ਪੰਜਾਬ ਦੇ ਰਾਜਪਾਲ ਅਤੇ ਚੰਡੀਗੜ੍ਹ ਦੇ ਪ੍ਰਸ਼ਾਸਕ ਗੁਲਾਬ ਚੰਦ ਕਟਾਰੀਆ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਚੰਡੀਗੜ੍ਹ ਵਿੱਚ ਨਸ਼ਾ ਮੁਕਤ ਪੈਦਲ ਮਾਰਚ ਵਿੱਚ ਸ਼ਿਰਕਤ ਕੀਤੀ ਗਈ। ਇਸ ਮੌਕੇ ਹਰਿਆਣਾ ਦੇ ਰਾਜਪਾਲ ਬੰਡਾਰੂ ਦੱਤਾਤਰੇय, ਮੁੱਖ ਮੰਤਰੀ ਨਾਇਬ ਸਿੰਘ ਸੈਣੀ, ਸੰਸਦ ਮੈਂਬਰ ਵਿਕਰਮਜੀਤ ਸਿੰਘ ਸਾਹਨੀ, ਸਤਨਾਮ ਸਿੰਘ ਸੰਧੂ ਅਤੇ ਕਈ ਓਲੰਪੀਅਨਾਂ ਨੇ ਵੀ ਭਾਗ ਲਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਰਾਜਪਾਲ ਨੇ ਕਿਹਾ ਕਿ ਨਸ਼ਾ ਮੁਕਤ ਮੁਹਿੰਮ ਇੱਕ ਦਿਨ ਰੰਗ ਲਿਆਵੇਗੀ ਅਤੇ ਗੁਰੂਆਂ ਪੀਰਾਂ ਦੀ ਧਰਤੀ ਚਮਤਕਾਰ ਕਰੇਗੀ। ਉਹਨਾਂ ਸਾਰਿਆਂ ਨੂੰ ਨਸ਼ਾ ਮੁਕਤੀ ਲਈ ਰਲ ਮਿਲ ਕੇ ਹੰਭਲਾ ਮਾਰਨ ਦੀ ਅਪੀਲ ਕੀਤੀ। ਉਹਨਾਂ ਕਿਹਾ ਕਿ ਇਸ ਨਸ਼ਾ ਮੁਕਤੀ ਦੇ ਟੀਚੇ ਨੂੰ ਹਾਸਲ ਕਰਨ ਲਈ ਕਈ ਸੰਸਥਾਵਾਂ, ਧਰਮ ਗੁਰੂ ਅਤੇ ਅਦਾਰੇ ਪਹਿਲਾਂ ਹੀ ਕੰਮ ਕਰ ਰਹੇ ਨੇ। ਉਹਨਾਂ ਨਸ਼ਾ ਮੁਕਤੀ ਅਭਿਆਨ ਨੂੰ ਸਾਰਿਆਂ ਦਾ ਅਭਿਆਨ ਦੱਸਿਆ।
मैंने कोई नया शुरू नहीं किया, पर मैं भी इस समस्या से जुड़ करके समझा कि भाई अपने को भी इसमें कुछ योगदान करना चाहिए। तो मैंने ये जन अभियान बने इसके लिए सबको जोड़ करके चलने के लिए प्रयत्न किया है। आज कई ओलंपिक खिलाड़ी भी साथ चल रहे हैं।
ਦਾ ਸ਼ਿਕਾਰ ਹੋਣ ਦੇ ਚਾਂਸ ਜ਼ਿਆਦਾ ਰਹਿੰਦੇ ਆ, ਕਿਉਂਕਿ ਯਾਰ ਦੋਸਤ ਬੈਠੇ ਆ, ਯਾਰੀ ਦੋਸਤੀ ਦੀ ਕਸਮ, ਯਾਰ ਤੂੰ ਇੱਕ ਵਾਰੀ ਨਸ਼ਾ ਕਰਕੇ ਦੇਖ ਲਾ, ਤੈਨੂੰ ਯਾਰੀ ਦੋਸਤੀ ਦੀ ਕਸਮ। ਉਹ ਯਾਰੀ ਦੋਸਤੀ ਦੀ ਕਸਮ 'ਚ ਐਸਾ ਫਸਦਾ ਬੱਚਾ, ਬਾਅਦ 'ਚ ਜ਼ਿੰਦਗੀ 'ਚ ਦੁਬਾਰਾ ਨਿਕਲ ਨਹੀਂ ਸਕਦਾ। ਜੇ ਤੁਹਾਡੇ ਕੋਲੇ ਐਦਾਂ ਦਾ ਕੋਈ ਆਫਰ ਆਉਂਦਾ ਹੈ, ਤੁਸੀਂ ਆਪ ਤਾਂ ਬਚਣਾ ਹੀ ਹੈ, ਆਪਣੇ ਟੀਚਰਸ ਨੂੰ ਦੱਸੋ, ਆਪਣੇ ਪੇਰੈਂਟਸ ਨੂੰ ਦੱਸੋ, ਤਾਂ ਕਿ ਜਿਹੜੇ ਯਾਰੀ ਦੋਸਤੀ ਦੀਆਂ ਕਸਮਾਂ ਖਵਾ ਕੇ ਤੁਹਾਨੂੰ ਜਾਲ 'ਚ ਫਸਾ ਰਹੇ ਨੇ, ਉਹਨਾਂ ਨੂੰ ਵੀ ਬਚਾ ਸਕੀਏ।